ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਾਰੀ ਜ਼ਿੰਦਗੀ ਗੁਰੂ ਦੇ ਚਰਨਾਂ ਨਾਲ ਜੁੜੀ, ਨਾਮ ਨਾਲ ਜੁੜੀ, ਗੁਰਸਿੱਖੀ ਨਾਲ ਜੁੜੀ ਬੀਤ ਜਾਵੇ, ਇਹ ਹੈ ਦੂਜੇ ਕਮਰੇ ਵਿੱਚ ਜਾਣਾ। ਭਗਤ ਕਬੀਰ ਜੀ ਕਹਿੰਦੇ ਹਨ, ਘਰ ਵਿੱਚ ਕਾਜਲ ਅੱਖਾਂ ਵਿੱਚ ਪਾਉਣ ਵਾਲਾ ਸੁਰਮਾ ਕਿਤੇ ਪਿਆ ਹੋਵੇ, ਕਿਧਰੇ ਡੁੱਲ ਜਾਵੇ, ਤੁਸੀਂ ਕਹੋ ਇਸ ਨੂੰ ਇਕੱਠਾ ਕਰਨਾ ਹੈ ਤੇ ਹੱਥ ਵੀ ਨਾ ਲਿਬੜੇ, ਪਰ ਐਸਾ ਨਹੀਂ ਹੋ ਸਕਦਾ। ਹੱਥ ਬਦੋ ਬਦੀ ਲਿਬੜ ਹੀ ਜਾਂਦਾ ਹੈ, ਕਿਧਰੇ ਨਾ ਕਿਧਰੇ ਕਾਲਖ ਲੱਗ ਹੀ ਜਾਂਦੀ ਹੈ। ਕਬੀਰ ਜੀ ਕਹਿੰਦੇ ਹਨ, ਇਹ ਜੱਗ ਕਾਜਲ ਦੀ ਕੋਠੜੀ ਹੈ, ਜਨਮ ਤੋਂ ਲੈ ਕੇ ਮੌਤ ਤੱਕ ਇਸ ਵਿੱਚ ਵਿਚਰਨਾ, ਕਾਜਲ ਦੀ ਕੋਠੜੀ ਵਿੱਚ ਵਿਚਰਨਾ। ਨਾਲ ਹੀ ਕਹਿੰਦੇ ਹਨ, ਚਾਨਣਾ ਵੀ ਨਹੀਂ ਹੈ ਤੇ ਹਨੇਰਾ, ਕਿਧਰੇ ਹਨੇਰੇ ਵਿੱਚ ਸੁਰਮਾ ਇਕੱਠਾ ਕਰਨਾ ਹੋਵੇ ਤਾਂ ਕਹੇ ਦਾਗ ਵੀ ਨਾ ਲੱਗੇ, ਹੋਰ ਵੀ ਔਖੀ ਗੱਲ ਹੈ। ਚਾਨਣਾ ਹੋਵੇ ਤਾਂ ਥੋੜਾ ਧਿਆਨ ਵੀ ਰੱਖਿਆ ਜਾ ਸਕਦਾ ਹੈ। ਗੁਰੂ ਅਰਜਨ ਦੇਵ ਜੀ ਨੇ ਸੰਸਾਰ ਨੂੰ ਹਨੇਰੇ ਵਾਲਾ ਖੂਹ ਆਖਿਆ ਹੈ। ਰਸਤੇ ਵਿੱਚ ਖੂਹ ਹੀ ਖੂਹ ਹੋਣ ਤੇ ਹੋਵੇ ਹਨੇਰਾ ਹੀ ਹਨੇਰਾ, ਬਚ ਕੇ ਚੱਲਣਾ ਬਹੁਤ ਔਖਾ ਹੈ। ਸੰਸਾਰ ਇਹੋ ਜਿਹਾ ਹੈ, ਕਿਧਰੇ ਟੀਵੀ ਨਹੀਂ ਛੱਡਦਾ, ਕਿਧਰੇ ਵਿਕਾਰ ਨਹੀਂ ਛੱਡਦਾ। ਕਦੀ ਐਸੀਆਂ ਨੇਰੀਆਂ ਅੰਦਰ ਚੱਲਣ ਲੱਗ ਜਾਂਦੀਆਂ ਹਨ, ਐਸੇ ਖਿਆਲ ਮਨ ਵਿੱਚ ਪ੍ਰਗਟ ਹੋ ਜਾਂਦੇ ਹਨ ਜਿਹੜੇ ਗੁਰੂ ਨੂੰ ਚੰਗੇ ਨਹੀਂ ਲੱਗਦੇ। ਕਦੀ ਕੋਈ ਲਹਿਰ ਦਿਮਾਗ ਤੇ ਐਸਾ ਦਬਾਅ ਪਾ ਦਿੰਦੀ ਹੈ ਕਿ ਜੁੜਿਆ ਹੋਇਆ ਮਨ ਵੀ ਟੁੱਟ ਜਾਂਦਾ ਹੈ। ਭਗਤ ਰਾਮਦੇਵ ਜੀ ਕਿੰਨੇ ਵੱਡੇ ਭਗਤ, ਬਹੱਤਰ ਵਾਰੀ ਦਰਸ਼ਨ ਹੋਏ ਭਗਵਾਨ ਦੇ, ਕਿੰਨੀ ਵੱਡੀ ਭਗਤੀ। ਰਾਮਦੇਵ ਜੀ ਕਹਿੰਦੇ ਹਨ, ਹੇ ਭਗਵਾਨ, ਮੈਂ ਤੇਰਾ ਨਾਮ ਜਪਦਾ ਹਾਂ, ਪਰ ਕਈ ਲਹਿਰਾਂ ਆਉਂਦੀਆਂ ਹਨ, ਕਦੀ ਲੋਭ ਦੀ ਲਹਿਰ, ਕਦੀ ਮੈਂ ਦੀ ਲਹਿਰ, ਹਉਮੈ ਦੀ ਲਹਿਰ, ਕਦੀ ਕੋਈ ਕਦੀ ਕੋਈ। ਕਲਯੁਗ ਦਾ ਸਮਾਂ ਹੈ, ਲਹਿਰਾਂ ਬੜੀਆਂ ਤਗੜੀਆਂ ਨੇ, ਪਤਾ ਨਹੀਂ ਕਿਹੜੇ ਵੇਲੇ ਕਿਹੜੀ ਲਹਿਰ ਡੋਬ ਦੇਵੇ। ਕਲਯੁਗ ਦੇ ਭਿਆਨਕ ਸਮੇਂ ਵਿੱਚ ਅਖੀਰਲੇ ਸਵਾਸਾਂ ਤੱਕ ਇਹਨਾਂ ਚੀਜ਼ਾਂ ਤੋਂ ਬਚ ਕੇ ਗੁਰੂ ਚਰਨਾਂ ਨਾਲ ਨਿਭਾਉਣੀ। ਜਿਵੇਂ ਇੱਕ ਗਾਥਾ ਹੈ, ਇੱਕ ਬੇਸਵਾ ਕਿਸੇ ਮਹਾਂਪੁਰਸ਼ ਨੂੰ ਰੋਜ਼ ਮਜ਼ਾਕ ਕਰਦੀ ਸੀ ਕਿ ਬਾਬਾ ਤੇਰੀ ਦਾੜ੍ਹੀ ਚਿੱਟੀ, ਕਿ ਮੇਰੇ ਕੁੱਤੇ ਦੀ ਪੂੰਛ। ਜਦੋਂ ਮਹਾਂਪੁਰਸ਼ਾਂ ਨੇ ਲੰਘਣਾ, ਉਸਨੇ ਇਹੀ ਸਵਾਲ ਕਰਨਾ, ਪਰ ਮਹਾਂਪੁਰਸ਼ਾਂ ਨੇ ਕਦੀ ਜਵਾਬ ਨਾ ਦੇਣਾ, ਚੁੱਪ ਕਰਕੇ ਲੰਘ ਜਾਣਾ। ਜਿਸ ਦਿਨ ਮਹਾਂਪੁਰਸ਼ਾਂ ਦਾ ਚੋਲਾ ਛੱਡਣ ਦਾ ਸਮਾਂ ਆਇਆ, ਆਪਣੇ ਚੇਲੇ ਨੂੰ ਕਹਿੰਦੇ, ਜਾ ਕੇ ਉਸ ਬੇਸਵਾ ਨੂੰ ਬੁਲਾ ਕੇ ਲਿਆਓ।
ਚੇਲੇ ਬੜੇ ਹੈਰਾਨ ਕਿ ਅਖੀਰਲੇ ਸਮੇਂ ਵਿੱਚ ਵੇਸਵਾ ਨੂੰ ਕਿਉਂ ਬੁਲਾ ਰਹੇ ਹਨ। ਮਹਾਂਪੁਰਸ਼ ਕਹਿੰਦੇ, ਬਚਨ ਮੰਨੋ, ਬੁਲਾ ਕੇ ਲਿਆਓ। ਚੇਲੇ ਬਚਨ ਮੰਨ ਕੇ ਲੈਣ ਗਏ ਵੇਸਵਾ ਨੂੰ। ਜਦੋਂ ਵੇਸਵਾ ਆਈ ਤਾਂ ਮਹਾਂਪੁਰਸ਼ ਕਹਿਣ ਲੱਗੇ, ਬੀਬੀ ਤੂੰ ਰੋਜ਼ ਸਾਨੂੰ ਇੱਕ ਸਵਾਲ ਕਰਦੀ ਸੀ ਕਿ ਬਾਬਾ ਮੇਰੇ ਕੁੱਤੇ ਦੀ ਪੂੰਛ ਚਿੱਟੀ ਤੇ ਤੇਰੀ ਦਾੜ੍ਹੀ ਚਿੱਟੀ। ਅੱਜ ਤੈਨੂੰ ਤੇਰੇ ਸਵਾਲ ਦਾ ਜਵਾਬ ਦੇ ਰਹੇ ਹਾਂ ਕਿ ਮੇਰੀ ਦਾੜ੍ਹੀ ਚਿੱਟੀ ਹੈ। ਉਹ ਵੇਸਵਾ ਕਹਿਣ ਲੱਗੀ ਕਿ ਅੱਜ ਉਚੇਚੇ ਤੌਰ ਤੇ ਬੁਲਾ ਕੇ ਮੈਨੂੰ ਜੋ ਜਵਾਬ ਦਿੱਤਾ ਹੈ, ਇਹੀ ਜਵਾਬ ਉਦੋਂ ਦੇ ਦਿੰਦੇ ਜਦੋਂ ਮੈਂ ਪੁੱਛਦੀ ਸੀ ਗੱਲ। ਤਾਂ ਕਹਿੰਦੇ ਮਹਾਂਪੁਰਸ਼ ਕਹਿੰਦੇ, ਬੀਬੀ ਉਦੋਂ ਮੈਂ ਇਹ ਗੱਲ ਨਹੀਂ ਸੀ ਕਹਿ ਸਕਦਾ, ਮੇਰੀ ਦਾੜ੍ਹੀ ਚਿੱਟੀ ਚਿੱਟੀ ਹੈ ਕਿਉਂਕਿ ਅਜੇ ਮੇਰੇ ਸਵਾਸ ਬਾਕੀ ਹਨ ਤੇ ਬਾਕੀ ਸਵਾਸਾਂ ਵਿੱਚ ਪਤਾ ਨਹੀਂ ਇਹ ਪਾਪੀ ਮਨ ਕਿਹੜੇ ਵੇਲੇ ਕਿਹੜੀ ਭੁੱਲ ਕਰ ਬੈਠਦਾ, ਪਾਪ ਕਰ ਬੈਠਦਾ, ਮੇਰੇ ਕੋਲੋਂ ਕੋਈ ਕੁਕਰਮ ਹੋ ਜਾਂਦਾ, ਫਿਰ ਮੇਰੀ ਦਾੜ੍ਹੀ ਚਿੱਟੀ ਨਹੀਂ ਸੀ ਰਹਿਣੀ, ਦਾਗ ਲੱਗ ਜਾਣਾ ਸੀ, ਮੇਰੀ ਦਾੜ੍ਹੀ ਤੋਂ ਤੇਰੇ ਕੁੱਤੇ ਦੀ ਪੂੰਛ ਚਿੱਟੀ ਹੋਣੀ ਸੀ। ਮੈਂ ਜਾ ਰਿਹਾ ਹਾਂ, ਮੇਰੇ ਸਵਾਸ ਖਤਮ ਹੋ ਗਏ ਹਨ, ਇਸ ਲਈ ਇਹ ਕਹਿ ਰਿਹਾ ਹਾਂ ਕਿ ਮੇਰੀ ਦਾੜ੍ਹੀ ਤੇਰੇ ਕੁੱਤੇ ਦੀ ਪੂੰਛ ਤੋਂ ਚਿੱਟੀ ਹੈ। ਜਦੋਂ ਗਹਿਰਾਈ ਵਿੱਚ ਜਾਓਗੇ ਤਾਂ ਕਹੋਗੇ, ਵਾਕਿਆ ਹੀ ਪਤਾ ਨਹੀਂ ਇਸ ਕਲਯੁਗ ਦੇ ਰਾਜ ਵਿੱਚ ਕਿਹੜੇ ਵੇਲੇ ਕੋਈ ਲਹਿਰ ਸਾਡਾ ਦਿਮਾਗ ਖਰਾਬ ਕਰ ਦੇਵੇ, ਕਿਸੇ ਮਨਮੁਖ ਦਾ ਸੰਗ ਸਾਨੂੰ ਘੇਰ ਕੇ ਲੈ ਜਾਵੇ, ਦੁਨੀਆ ਦੇ ਝੂਠੇ ਪਰ ਮਨਮੋਹਕ ਰੰਗ ਸਾਨੂੰ ਆਪਣੇ ਵੱਲ ਖਿੱਚ ਕੇ ਲੈ ਜਾਣ, ਕਿਉਂਕਿ ਝੂਠ ਦਾ ਪਸਾਰਾ ਬਹੁਤ ਜ਼ਿਆਦਾ ਹੈ। ਸੱਚੇ ਬੰਦੇ ਦਾ ਚੱਲਣਾ ਬਹੁਤ ਮੁਸ਼ਕਲ ਹੈ ਇਸ ਕਲਯੁਗ ਦੇ ਘੋਰ ਸਮੇਂ ਵਿੱਚ। ਤੱਤੀਆਂ ਲਹਿਰਾਂ ਤੇ ਵਗਦੀਆਂ ਲਹਿਰਾਂ ਤੋਂ ਇਹ ਸੁਖਮਨੀ ਸਾਹਿਬ ਦੀ ਬਾਣੀ ਸਾਡੀ ਰਾਖੀ ਕਰਦੀ ਹੈ। ਕਿਤਨੀ ਕੁ ਤਾਕਤ ਭਰੀ ਹੈ ਸਤਿਗੁਰ ਜੀ ਨੇ ਇਸ ਪਵਿੱਤਰ ਬਾਣੀ ਵਿੱਚ। ਜੇ ਤੁਹਾਡੇ ਪੱਲੇ ਸੁਖਮਨੀ ਸਾਹਿਬ ਦਾ ਧਨ ਹੈ, ਫਿਰ ਕਲਯੁਗ ਤੁਹਾਡੇ ਤੇ ਹਾਵੀ ਨਹੀਂ ਹੋ ਸਕਦਾ। ਇਹ ਦੁਨੀਆ ਦੇ ਰੰਗ ਤੁਹਾਨੂੰ ਆਪਣੇ ਵੱਲ ਨਹੀਂ ਖਿੱਚ ਸਕਣਗੇ। ਅਸਲੀ ਮਰਦ ਉਹੀ ਹੈ ਜਿਸ ਦੇ ਅਖੀਰਲੇ ਸਵਾਸਾਂ ਤੱਕ ਗੁਰੂ ਦੇ ਚਰਨਾਂ ਨਾਲ ਨਿਭ ਜਾਵੇ। ਜਿਊਣਾ ਤਾਂ ਉਸਦਾ ਹੈ। ਬੜੀਆਂ ਨੂੰ ਦੇਖਦਾ ਹੈ, ਕਈ ਵਾਰ ਚਾਅ ਚੜ੍ਹਦਾ ਹੈ ਅੰਮ੍ਰਿਤ ਵੇਲੇ ਜਾਗਣ ਦਾ, ਬਾਣੀ ਪੜ੍ਹਨ ਦਾ, ਗੁਰਦੁਆਰੇ ਜਾਣ ਦਾ, ਅੰਮ੍ਰਿਤ ਛਕ ਕੇ ਗੁਰੂ ਦੇ ਸਿੱਖ ਸਜਣ ਦਾ, ਪਰ ਆਮ ਦੇਖਣ ਵਿੱਚ ਆਉਂਦਾ ਹੈ ਕਈਆਂ ਦਾ ਛੇ ਮਹੀਨੇ ਸਾਲ ਵਿੱਚ ਹੀ ਦੋ ਬਾਅਦ ਸਾਰਾ ਚਾਅ ਠੰਡਾ ਹੋ ਜਾਂਦਾ ਹੈ।
ਫਿਰ ਜ਼ਿੰਦਗੀ ਕਿੱਥੇ ਦੀ ਕਿੱਥੇ ਨਰਕ ਵਿੱਚ ਗਰਕ ਹੋ ਜਾਂਦੀ ਹੈ। ਕਲਯੁਗ ਐਸਾ ਪ੍ਰਭਾਵ ਪਾਉਂਦਾ ਹੈ, ਅੰਮ੍ਰਿਤ ਵੇਲਾ ਵੀ ਟੁੱਟ ਜਾਂਦਾ ਹੈ, ਗੁਰਸਿੱਖੀ ਜੀਵਨ ਵੀ ਨਹੀਂ ਰਹਿੰਦਾ, ਦੂਜੀ ਬਹੁ ਗਿਣਤੀ ਘੇਰ ਕੇ ਲੈ ਜਾਂਦੀ ਹੈ। ਜੇ ਸੁਖਮਨੀ ਸਾਹਿਬ ਦਾ ਲੜ ਫੜੋਗੇ ਤਾਂ ਅੱਗੇ ਵਧਦੇ ਜਾਵੋਗੇ। ਆਪਣੇ ਘਰਾਂ ਵਿੱਚ ਵੱਧ ਤੋਂ ਵੱਧ ਸੁਖਮਨੀ ਸਾਹਿਬ ਦਾ ਪਹਿਰਾ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।